ਸਾਰੇ ਕਾਉਂਸਲਰਸ ਦੇ ਸੈਂਟੀਮੈਂਟਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਵੀ ਫੈਸਲਾ ਹੋਏਗਾ, ਉਹ ਪਾਰਟੀ ਵਿਚਾਰ ਕੇ ਸਾਰਿਆਂ ਦੀ ਸਹਿਮਤੀ ਨਾਲ ਕਰੇ। ਨੰਬਰ ਦੋ, ਜਿਹੜੀ ਇੰਪੋਰਟੈਂਟ ਗੱਲ ਹੈ ਕਿ ਅਜੇ ਗਵਰਨਮੈਂਟ ਦੀ ਕੋਈ ਨੋਟੀਫਿਕੇਸ਼ਨ ਨਹੀਂ ਹੈ।
ਠੀਕ ਹੈ।
ਨੰਬਰ ਦੋ, ਉਸ ਤੋਂ ਬਾਅਦ ਨੋਟੀਫਿਕੇਸ਼ਨ ਤੋਂ ਮੇਅਰ ਦੀ ਕੋਈ ਰਿਜ਼ਰਵੇਸ਼ਨ ਨਹੀਂ ਆਈ।
ਠੀਕ ਹੈ।
ਇਹ ਸਾਰੀਆਂ ਚੀਜ਼ਾਂ ਜਦੋਂ ਨੋਟੀਫਿਕੇਸ਼ਨ ਆਏਗੀ, ਉਸ ਤੋਂ ਬਾਅਦ ਹੋਣਗੀਆਂ। ਤੇ ਸਾਨੂੰ ਪੂਰਨ ਆਸ ਹੈ, ਇੱਕ ਤੇ ਸਾਰੇ ਦੇ ਸਾਰੇ ਕਾਉਂਸਲਰਸ ਆਏ ਨੇ, ਉਹਨਾਂ ਸਾਨੂੰ ਯਕੀਨ ਦਿਵਾਇਆ ਕਿ ਸਾਡੇ ਵਾਸਤੇ ਸਾਰਿਆਂ ਨੂੰ ਇੰਪੋਰਟੈਂਟ ਮਸਲਾ ਹੈ ਕਿ ਕਾਂਗਰਸ ਪਾਰਟੀ ਦਾ ਮੇਅਰ ਬਣਨਾ ਚਾਹੀਦਾ।
ਠੀਕ ਹੈ।
ਤੋ ਇੰਨੀ ਗੱਲ ਹੀ ਅਸੀਂ ਤੁਹਾਡੇ ਸਾਹਮਣੇ।
ਮੁੱਖ ਮੰਤਰੀ ਸਾਹਿਬ ਬਾਹਰਲੇ ਫੇਰੇ ਤੇ ਚੱਲ ਗਏ ਨੇ, ਪੰਜਾਬ ਲਵਾਰਿਸ।
ਅੱਛਾ, ਮੈਂ ਪਹਿਲਾਂ ਨਾ ਯਾਰ, ਪਹਿਲਾਂ ਮੈਨੂੰ ਸਾਨੂੰ ਸਾਡਾ ਕੰਮ ਕਰ ਲੈਣ ਦਿਓ।
ਮੁੱਖ ਮੰਤਰੀ ਸਾਹਿਬ ਬਾਹਰਲੇ।
ਅ ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੀ ਅੰਮ੍ਰਿਤਸਰ ਦੇ ਲੋਕਾਂ ਦਾ, ਇਸ ਪਵਿੱਤਰ ਨਗਰੀ ਦੇ ਉਹਨਾਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਲੋਕਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਆਪਦਾ ਵਿਸ਼ਵਾਸ ਪ੍ਰਗਟਾਇਆ ਹੈ ਸਾਨੂੰ ਇੱਥੇ ਬਹੁਮਤ ਦੇ ਕੇ। ਅਕਸਰ ਇਹ ਗੱਲ ਕਹੀ ਜਾਂਦੀ ਸੀ ਕਿ ਸ਼ਾਇਦ ਜਿਹੜੇ ਸ਼ਹਿਰੀਏ ਹੈ, ਕਿਉਂਕਿ ਪਾਰਲੀਮੈਂਟ ਦੀਆਂ ਸੱਤ ਚੋਣਾਂ ਜਿੱਤਣ ਤੋਂ ਬਾਅਦ ਤੇ ਉਸ ਤੋਂ ਬਾਅਦ ਸਰਪੰਚੀਆਂ ਪੰਜਾਹ ਪਰਸੈਂਟ ਜਿੱਤਣ ਤੋਂ ਬਾਅਦ ਆਮ ਲੋਕ ਇਹ ਗੱਲ ਕਹਿੰਦੇ ਨਜ਼ਰ ਆਏ ਸੀ ਥੋੜਾ ਜਿਹਾ ਕਿ ਸ਼ਹਿਰਾਂ ਦੇ ਵਿੱਚ ਹਜੇ ਕਾਂਗਰਸ ਨੂੰ ਪਸੰਦ ਲੋਕ ਘੱਟ ਕਰਦੇ ਆ, ਵਿੱਚ ਬੀਜੇਪੀ ਵੀ ਸੀ, ਵਿੱਚ ਆਪ ਵੀ ਸੀ। ਲੇਕਿਨ ਇਸ ਪੰਜ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਸਮੁੱਚੇ ਪੰਜਾਬ ਭਰ ਦੇ ਵਿੱਚ ਸੁਨੇਹਾ ਦਿੱਤਾ। ਹਾਲਾਂਕਿ ਪਾਰਲੀਮੈਂਟ ਵਿੱਚ ਸ਼ਹਿਰਾਂ ਚੋਂ ਅਸੀਂ ਵੋਟ ਘਟੇ ਸਾਂ, ਜਿਵੇਂ ਲੁਧਿਆਣਾ, ਅੰਮ੍ਰਿਤਸਰ, ਸੁਨੇਹਾ ਦਿੱਤਾ ਕਿ ਅੱਜ ਪੰਜਾਬ ਦੇ ਸ਼ਹਿਰੀਆਂ ਦੀ ਪਹਿਲੀ ਪਸੰਦ ਕਾਂਗਰਸ ਪਾਰਟੀ ਹੈ ਤੇ ਅੱਜ ਮੈਂ ਇਸ ਪਵਿੱਤਰ ਨਗਰੀ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ। ਦੂਜੀ ਗੱਲ ਮੈਂ ਬੇਨਤੀ ਕਰਨੀ ਚਾਹੁੰਦਾ ਪੰਜਾਬ ਦੀ ਸਰਕਾਰ ਨੂੰ, ਇੱਕ ਵੱਡੀ ਬੱਜਰ ਗੁਨਾਹ ਤੁਸੀਂ ਰੋਜ਼ਾਨਾ ਕਰ ਰਹੇ ਹੋ ਆਦਰਨੀਆ ਭਗਵੰਤ ਸਿੰਘ ਮਾਨ ਸਾਹਿਬ। ਉਹ ਬੱਜਰ ਗੁਨਾਹ ਇਹ ਹੈ ਕਿ ਤੁਸੀਂ ਸਾਰੇ ਰੀਤੀ ਰਿਵਾਜ ਤੋੜ ਕੇ ਸਾਰੀਆਂ ਜਿਹੜੀਆਂ ਕਦਰਾਂ ਤੇ ਕੀਮਤਾਂ ਡੈਮੋਕ੍ਰੇਸੀ ਦੀਆਂ ਤੇ ਕਨਸਟੀਟਿਊਸ਼ਨ ਦੀਆਂ, ਬਾਬਾ ਸਾਹਿਬ ਅੰਬੇਦਕਰ ਦੀਆਂ, ਉਹ ਰੋਜ਼ਾਨਾ ਤੋੜਦੇ ਹੋ। ਬੇਸ਼ੱਕ ਤੁਸੀਂ ਫੋਟੋ ਕਮਰੇ 'ਚ ਲਾਈ ਹੈ, ਸਾਡੇ ਲੋਕਾਂ ਨੂੰ ਖਰੀਦਣ ਦੀ, ਸਾਡੇ ਲੋਕਾਂ ਨੂੰ ਡਰਾਉਣ ਦੀ ਪਹਿਲਾਂ ਵੋਟਾਂ ਤੋਂ ਪਹਿਲਾਂ ਤੇ ਹੁਣ ਜਿੱਤਣ ਤੋਂ ਬਾਅਦ ਰੋਜ਼ਾਨਾ ਕੋਸ਼ਿਸ਼ ਕਰਦੇ ਹੋ। ਇੱਕ ਉਦਾਹਰਨ ਦੇ ਤੌਰ ਤੇ ਦੱਸਣਾ ਚਾਹੁੰਦਾ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਡਾ ਇੱਕ ਐਮਐਲਏ ਖਰੀਦਿਆ ਸੀ ਜਿਹਦਾ ਨਾਂ ਸੀ ਜਤਿੰਦਰ ਜੈਨ। ਇਹ ਮੋਗੇ ਦਾ ਐਮਐਲਏ ਸੀ ਔਰ ਮੌਜੂਦਾ ਐਮਐਲਏ ਪਾਰਟੀ ਸਾਡੀ ਛੱਡ ਕੇ ਤੇ ਫਿਰ ਬਾਈ ਇਲੈਕਸ਼ਨ ਹੋਇਆ ਸੀ, ਜਿੱਥੋਂ ਇਹ ਸ਼ੁਰੂਆਤ ਹੋਈ, ਇਹ ਰਵਾਇਤ ਸ਼ੁਰੂ ਹੋਈ ਕਿ ਇੱਧਰ ਲੈ ਜਾਓ, ਉੱਧਰ ਲੈ ਜਾਓ।
ਅੱਜ ਉਹ ਜੈਨ ਸਾਹਿਬ ਦਾ ਕੋਈ ਵਾਲੀ ਵਾਰਸ ਲੱਭਿਆ ਨਹੀਂ ਮੇਰੇ ਸਤਿਕਾਰਯੋਗ ਦਾ ਥਿਆਇਆ, ਤੇ ਅੱਜ ਜੋ ਪਾਰਟੀ ਦਾ ਹਾਲ ਉਹ ਵੀ ਦੇਖ ਲਓ। ਸੋ ਮੇਰੀ ਇਹ ਬੇਨਤੀ ਹੈ ਕਿ ਡੈਮੋਕ੍ਰੇਸੀ ਦੇ ਮੁਤਾਬਕ ਜਿੰਨੇ ਚੁਣੇ ਹੋਏ ਲੋਕ ਹੈ, ਉਹਨਾਂ ਨੂੰ ਆਪਣੇ ਮਤ ਦਾ ਇਸਤੇਮਾਲ ਕਰਨ ਦਿਓ, ਆਪਦੇ ਹੱਕ ਦਾ ਇਸਤੇਮਾਲ ਕਰਨ ਦਿਓ। ਤੀਜੀ ਗੱਲ, ਅੱਜ ਸਾਰੇ ਦੇ ਸਾਰੇ ਕਾਰਪੋਰੇਟਰ, ਪਿਛਲੇ ਦਿਨਾਂ 'ਚ ਮੀਡੀਆ ਨੇ, ਚੈਨਲਸ ਨੇ ਤੁਸੀਂ ਆਪਦੀਆਂ ਸੁਰਖੀਆਂ ਲਾਈਆਂ ਕਿ ਕਾਂਗਰਸ ਦੇ ਵੀ ਜਿਹੜੇ ਸੀਗੇ ਕਾਉਂਸਲਰ ਉੱਥੇ ਨਹੀਂ ਪਹੁੰਚੇ ਤੇ ਕਾਂਗਰਸ ਆਪੋ ਤਾਪ ਤੇ ਦੋ ਫਾੜ ਹੈ। ਹਾਲਾਂਕਿ ਉਹ ਬੇਬੁਨਿਆਦੀ ਖਬਰਾਂ ਤੇ ਝੂਠੀ ਗੱਲ ਸੀ। ਅੱਜ ਇਹ ਗੱਲ ਸਿੱਧ ਹੋ ਗਈ ਹੈ ਅੱਜ ਦੀ ਇਸ ਮੀਟਿੰਗ 'ਚ ਕਿ ਸਾਰੇ ਕਾਉਂਸਲਰ ਤੇ ਸਮੁੱਚੇ ਸਟੇਕ ਹੋਲਡਰਸ, ਲੀਡਰ ਸਹਿਬਾਨ ਅੱਜ ਦੀ ਮੀਟਿੰਗ 'ਚ ਉਪਸਥਿਤ ਹੋਏ ਹੈ। ਬਾਜਵਾ ਸਾਹਿਬ ਨੇ ਠੀਕ ਫਰਮਾਇਆ ਕਿ ਅਸੀਂ ਹਜੇ ਨੋਟੀਫਿਕੇਸ਼ਨ ਨਹੀਂ ਹੋਇਆ, ਨੋਟੀਫਿਕੇਸ਼ਨ ਤੋਂ ਬਾਅਦ ਕਿਸ ਤਰ੍ਹਾਂ ਦੀ ਰੂਪਰੇਖਾ ਬਣਦੀ ਹੈ, ਔਰਤ ਨੂੰ ਜ਼ਿੰਮੇਵਾਰੀ ਮਿਲਦੀ ਹੈ, ਮਰਦ ਨੂੰ ਮਿਲਦੀ ਹੈ, ਰਿਜ਼ਰਵ ਨੂੰ ਮਿਲਦੀ ਹੈ, ਉਹਦੇ ਮੁਤਾਬਕ ਅਸੀਂ ਸਾਰੇ ਸਟੇਕ ਹੋਲਡਰਸ ਦੀਆਂ ਭਾਵਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਹ ਸਾਰਿਆਂ ਨੇ ਹੱਥ ਖੜੇ ਕਰਕੇ ਇਹ ਕਿਹਾ ਕਿ ਜੋ ਹਾਈ ਕਮਾਂਡ ਫੈਸਲਾ ਲਏਗੀ ਉਹ ਸਾਨੂੰ ਮਨਜ਼ੂਰ ਹੋਏਗਾ। ਅੱਜ ਦੀ ਮੀਟਿੰਗ ਸਭ ਕੁਝ ਇਹੀ ਰਿਹਾ।
ਅੱਛਾ, ਜਿਹੜੇ ਪੰਜ ਬਾਕੀ ਰਹਿ ਗਏ ਆ, ਕਿਉਂਕਿ ਇਕਤਾਲੀ
ਕਾਂਗਰਸ ਨੂੰ ਇੰਡੀਆ ਗਠਬੰਧਨ ਤੋਂ ਬਾਹਰ ਕਰਨਾ ਚਾਹੀਦਾ ਹੈ, ਕਿਉਂਕਿ ਐਂਟੀ ਨੇਸ਼ਨ ਕਿਹਾ ਸੀ।
ਸੋ ਇੰਡੀਆ ਗਠਬੰਧਨ ਦੀ ਗੱਲ ਬਾਅਦ ਚ ਕਰਾਂਗੇ, ਅੱਜ ਅੰਮ੍ਰਿਤਸਰ ਦੀ ਗੱਲ ਕਰੀਏ।
ਅੱਜ ਜਿਹੜੇ ਪੰਜ ਜਿਹੜੇ ਬਾਕੀ ਰਹਿ ਗਏ, ਕਿਉਂਕਿ ਹਾਲੇ ਮੰਜ਼ਿਲ ਜਿਹੜੀ ਦੂਰ ਹੈ, ਛਿਆਲੀ ਹੋਣੇ ਜ਼ਰੂਰੀ ਹੈ ਤੇ ਇਕਤਾਲੀ ਹੋ ਚੁੱਕੇ ਨੇ ਪੰਜ।
ਸਾਡੇ ਸਾਡੇ ਕੋਲੇ ਜਿਹੜੀ ਸਮਝ ਹੈ ਮੁਤਾਬਕ ਹੈ, ਅਸੀਂ ਤੁਹਾਨੂੰ ਦੱਸਣਾ ਨਹੀਂ ਚਾਹੁੰਦੇ। ਮੇਰਾ ਖਿਆਲ ਕਾਂਗਰਸ ਕੋਲੇ ਪੰਜਾਹ ਦਾ ਅੰਕੜਾ ਪਾਰ ਹੋ ਜਾਏਗਾ।
ਅੱਛਾ, ਕਿ ਆਮ ਆਦਮੀ ਪਾਰਟੀ ਦੇ ਕੌਂਸਲਰ ਵੀ ਟੁੱਟ ਕੇ ਆ ਰਹੇ ਨੇ।
ਇਹ ਮੈਨੂੰ ਨਹੀਂ ਪਤਾ ਕਿਹਦੇ ਕੋਈ ਇਸ ਤਰ੍ਹਾਂ ਸਾਨੂੰ ਹਮਾਇਤ ਆ, ਅਸੀਂ ਕਿਸੇ ਨੂੰ ਨਹੀਂ ਤੋੜਨਾ ਚਾਹੁੰਦੇ। ਅਸੀਂ ਆਜ਼ਾਦ ਤਾਂ ਕਿਸੇ ਪਾਰਟੀ ਨਾਲ ਨਹੀਂ ਹੁੰਦਾ ਆ ਸਕਦਾ, ਲੇਕਿਨ ਅਸੀਂ ਇਸ ਤਰ੍ਹਾਂ ਦੀ ਹਾਰਸ ਟ੍ਰੇਡਿੰਗ ਨਹੀਂ ਕਰਨਾ ਚਾਹੁੰਦੇ। ਲੇਕਿਨ ਸਾਨੂੰ ਇਹ ਲੱਗਦਾ ਜਦੋਂ ਸਾਨੂੰ ਮਤ ਪੈਣਗੇ, ਵੋਟਾਂ ਪੈਣੀਆਂ, ਉਦੋਂ ਮੈਨੂੰ ਲੱਗਦਾ ਹੋ ਸਕਦਾ ਪੰਜਾਹ ਤੋਂ ਅਬਵ ਸਾਨੂੰ ਵੋਟਾਂ ਪੈਣ।
ਅੰਮ੍ਰਿਤਸਰ ਨੂੰ ਕਦੋਂ ਮਿਲੇਗਾ ਨਵਾਂ ਮੇਅਰ? ਕੋਈ ਡੇਟ, ਕੋਈ ਐਦਾਂ ਦਾ
ਇਹ ਤਾਂ ਯਾਰ ਹੁਣ ਸਾਨੂੰ ਥੋੜੀ ਪਤਾ ਹੈ, ਨੋਟੀਫਿਕੇਸ਼ਨ ਹੋਏਗਾ ਤਦ ਹੋਏਗਾ।
ਨਹੀਂ? ਪਰ ਇੱਕ ਛੋਟੀ ਜਿਹੀ ਹੈ, ਕਿਉਂਕਿ ਹਾਊਸ ਵਾਸਤੇ ਲਿਖਣਾ ਤੇ ਕਾਂਗਰਸ ਨੇ ਹੁੰਦਾ ਨਾ, ਡਿਵੀਜ਼ਨਲ ਕਮਿਸ਼ਨਰ ਨੂੰ ਤੇ ਕਾਂਗਰਸ ਹੀ ਲਿਖ ਕੇ ਦੇਗੀ ਨਾ ਕਿ ਅਸੀਂ ਆਪਣਾ ਮੇਅਰ ਬਣਾਉਣ ਵਾਸਤੇ ਉਹ ਕਦੋਂ ਦਿਓਗੇ ਜੀ?
ਹਾਂ, ਯੈਸ, ਸੌ ਪਰਸੈਂਟ ਸੌ ਪਰਸੈਂਟ ਅਸੀਂ ਦਿਆਂ ਸੌ ਪਰਸੈਂਟ ਦਿਆਂਗੇ ਜਦੋਂ ਸਮਾਂ ਆਏਗਾ। ਉਹਦਾ ਵੀ ਸਮਾਂ ਹੁੰਦਾ ਨਾ, ਉਹਦਾ ਵੀ ਸਮਾਂ ਹੁੰਦਾ, ਜਦੋਂ ਸਮਾਂ ਹੋਏਗਾ ਪੱਕੇ ਤੌਰ ਤੇ ਉਹ ਦਿਆਂਗੇ।
ਅੱਛਾ, ਬੀਜੇਪੀ ਨੂੰ ਵੀ ਕਰਾਰੀ ਹਾਰ ਮਿਲੀ ਹੈ ਅੰਮ੍ਰਿਤਸਰ ਦੇ ਵਿੱਚ, ਮੈਂ ਦਸ ਪਰਸੈਂਟ ਸੀਟਾਂ ਵੀ ਨਹੀਂ ਲੈ ਸਕੀ, ਉਹਨੂੰ ਕਿਵੇਂ ਦੇਖਦੇ ਹੋ?
ਅੰਮ੍ਰਿਤਸਰ ਚ ਨਹੀਂ, ਪੂਰੇ ਪੰਜਾਬ 'ਚ ਜਿਹੜੀ ਬੀਜੇਪੀ ਹੈ ਉਹਨਾਂ ਨੂੰ ਸ਼ਹਿਰਾਂ ਦੇ ਅੰਦਰ ਜਿਸ ਪ੍ਰਕਾਰ ਦਾ ਨਕਾਰਿਆ ਹੈ, ਇਹ ਇੱਕ ਬਹੁਤ ਚੰਗੇ ਸੰਕੇਤ ਹੈ, ਕਿਉਂਕਿ ਅਸੀਂ ਲੋਕ ਸਭਾ 'ਚ ਰੂਰਲ ਕਨਸਟੀਟਿਊਂਸੀ 'ਚੋਂ ਜਿੱਤੇ ਸੀਗੇ, ਅਰਬਨ 'ਚੋਂ ਅਸੀਂ ਨੁਕਸਾਨ ਹੋਇਆ ਸੀਗਾ, ਅਸੀਂ ਪੰਚਾਇਤਾਂ ਰੂਰਲ 'ਚੋਂ ਜਿੱਤੇ, ਲੇਕਿਨ ਕੌਂਸਲਸ ਨੇ ਇਹ ਤੈਅ ਕਰਤਾ, ਇਹ ਨਗਰ ਕੌਂਸਲ ਤੇ ਕਾਰਪੋਰੇਸ਼ਨ ਦੇ ਚੁਣਾਵਾਂ ਨੇ, ਕਿ ਜਿਹੜੀ ਅਰਬਨ ਲੋਕਾਂ ਦੀ ਇੱਛਾ ਹੈ, ਉਹ ਵੀ ਕਾਂਗਰਸ ਪਾਰਟੀ ਨੂੰ ਲੈ ਕੇ ਆਉਣ।
ਪਰ ਆ ਅਮਨ ਅਰੋੜਾ ਕਹਿ ਰਹੇ ਨੇ ਕਿ ਪੰਜਾਹ ਪਰਸੈਂਟ ਸੀਟਾਂ ਅਸੀਂ ਜਿੱਤ ਗਏ, ਸਾਡੀ ਤੇ ਬਹੁਤ ਵੱਡੀ ਇੱਕ ਅਚੀਵਮੈਂਟ ਹੈ।
ਉਹਨਾਂ ਨੂੰ ਇਹ ਕਹੋ ਕਿ ਕਦੇ ਅੱਜ ਤੱਕ ਸਰਕਾਰ, ਜਦੋਂ ਤੁਸੀਂ ਤਾਂ ਚੁਣਾਵ ਹਰਾ ਤੇ ਨਾ ਪਟਿਆਲੇ ਜੋ ਹੋਇਆ ਅਮਨ ਅਰੋੜਾ ਸਾਹਿਬ, ਉਹ ਅਮਨ ਅਰੋੜਾ ਜੀ ਨੇ ਵੇਖਿਆ, ਲੇਕਿਨ ਅਸੀਂ ਸੱਠ ਦੀਆਂ ਸੱਠ ਸੀਟਾਂ ਪਟਿਆਲੇ ਚੋਂ ਜਿੱਤੇ ਸਾਂ। ਜਦੋਂ ਜਿਹਦੀ ਸਰਕਾਰ ਹੁੰਦੀ ਹੈ ਕਾਰਪੋਰੇਸ਼ਨ ਦੀਆਂ ਚੁਣਾਵ ਉਹ ਜਿੱਤਦੇ ਆ। ਇੱਕ ਵੀ ਜਗ੍ਹਾ ਤੇ ਆਮ ਆਦਮੀ ਪਾਰਟੀ ਨੂੰ ਬਹੁਮਤ ਨਹੀਂ ਆਈ। ਇੱਕ ਜਗ੍ਹਾ ਤੇ ਬਹੁਮਤ ਦਿਖਾ ਰਹੇ ਨੇ, ਉਹ ਵੀ ਅਨਕਨਸਟੀਟਿਊਸ਼ਨਲ ਤਰੀਕੇ ਦੇ ਨਾਲ ਪਟਿਆਲਾ ਦੇ ਵਿੱਚ। ਅਦਰਵਾਈਜ਼ ਤੁਸੀਂ ਮੈਨੂੰ ਦੱਸੋ ਚਾਰਾਂ 'ਚ ਕਿਤੇ ਪੂਰਨ ਬਹੁਮਤ ਪੂਰਨ ਬਹੁਮਤ ਕਿੱਥੇ ਆਈ?
ਹੂੰ
ਆਈਦਰ it's Jalandhar ਆਈ ਔਰ ਕਿੱਥੇ ਆਈ? ਕਿਤੇ ਨਹੀਂ ਆਈ।
ਸਤਾਈ ਵਾਸਤੇ ਕੀ, ਸਤਾਈ ਵਾਸਤੇ ਕਿਸ ਤਰ੍ਹਾਂ ਦੇਖ ਰਹੇ ਹੋ ਇਸ ਪੂਰੀ ਜਿਹੜਾ ਜੋ ਮੈਂਡੇਟ ਪਬਲਿਕ ਵੱਲੋਂ ਦਿੱਤਾ ਗਿਆ?
ਲੁਧਿਆਣੇ 'ਚ ਵੀ ਨਹੀਂ ਆਈ। ਦੇਖੋ, ਸਤਾਈ 'ਚ ਕੰਮ ਬਿਲਕੁਲ ਤੈਅ ਹੈ, ਕੰਮ ਫਿੱਟ ਹੈ। ਬਾਬਾ ਸੁੱਖ ਰੱਖੇ ਔਰ ਸਾਨੂੰ ਨਜ਼ਰ ਨਾ ਲੱਗ ਜੇ, ਇਸੇ ਤਰ੍ਹਾਂ ਹੀ ਪਿਆਰ ਬਣਾਈ ਰੱਖੇ ਸਭ ਦਾ। ਔਰ ਕਲੈਰਿਟੀ ਹੈ, ਸੱਤ ਸੀਟਾਂ ਜਨਰਲ ਇਲੈਕਸ਼ਨ 'ਚ ਜਿੱਤੇ, ਫਿਰ ਪੰਚਾਇਤਾਂ ਜਿੱਤੇ, ਫਿਰ ਹੁਣ ਕਾਰਪੋਰੇਸ਼ਨ ਜਿੱਤੇ। ਇਹ ਸੰਕੇਤ ਹੈ, ਬਾਰਿਸ਼ ਤੋਂ ਪਹਿਲਾਂ ਜਦੋਂ ਠੰਡੀ ਹਵਾ ਆਉਣ ਲੱਗ ਪੈਂਦੀ ਹੈ ਤੇ ਪਤਾ ਲੱਗ ਜਾਂਦਾ ਕਿ ਹੁਣ ਬਾਰਿਸ਼ ਆਉਣ ਵਾਲੀ ਹੈ। ਹੁਣ ਬਾਰਿਸ਼ ਆਉਣ ਵਾਲੀ ਹੈ, ਦੋ ਹਜ਼ਾਰ ਸਤਾਈ ਚ ਕਾਂਗਰਸ ਪਾਰਟੀ ਦਾ ਰਾਜ।
ਅੰਮ੍ਰਿਤਸਰ ਨੇ ਲੀਡ ਕੀਤਾ ਸਭ ਤੋਂ ਜ਼ਿਆਦਾ, ਕਿਉਂਕਿ ਸਭ ਤੋਂ ਜ਼ਿਆਦਾ ਸਕਸੈਸ ਅੰਮ੍ਰਿਤਸਰ 'ਚ ਮਿਲੀ ਕਾਂਗਰਸ ਨੂੰ। ਇਹਦੇ
ਹਾਂ ਚੰਗ ਮੈਂ ਤਾਂ ਮੈਂ ਤਾਂ ਕਿਹਾ ਕਿ ਗੁਰੂ ਦੀ ਇਸ ਨਗਰੀ ਦਾ, ਗੁਰੂ ਦੀ ਇਸ ਨਗਰੀ ਦੇ ਉਹਨਾਂ ਪਵਿੱਤਰ ਲੋਕਾਂ ਦਾ, ਉਹਨਾਂ ਦੇ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਨਮਸਕਾਰ ਕਰਦੇ ਹੋਏ ਮੈਂ ਅੰਮ੍ਰਿਤਸਰ ਦੇ ਲੋਕਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ।
ਰਾਜਾ ਜੀ, ਕਈ ਜਗ੍ਹਾ ਤੇ ਵਿਰੋਧ ਵੀ,
ਕੋਈ ਸਪੈਸ਼ਲ ਮੇਅਰ ਕੇ ਕਹਿੰਦੇ ਕਿ ਲੇਡੀਜ਼ ਮੇਅਰ ਤੇ ਵੀ ਚਰਚਾ ਹੋਈ ਹੈ ਕਿ ਲੇਡੀਜ਼ ਮੇਅਰ ਵੀ ਇਸ ਵਾਰ ਲਿਆਇਆ ਜਾ ਸਕਦਾ ਹੈ ਪਹਿਲੀ ਵਾਰ,
ਤਾਂ ਟਾਈਮ ਬ੍ਰਦਰ, ਇਹ ਆਉਣ ਵਾਲਾ ਸਮਾਂ ਦੱਸੇਗਾ ਵੀ ਕੌਣ ਲੇਡੀਜ਼ ਆ ਸਕਦੀ ਹੈ ਜਾਂ ਨਹੀਂ ਆ ਸਕਦੀ, ਜਾਂ ਮੇਅਰ ਲੇਡੀ ਬਣ ਸਕਦੀ।
ਪਰ ਪਰ ਤੁਹਾਡੇ ਦਿਲ ਦੀ ਭਾਵਨਾ ਕੀ ਕਹਿੰਦੀ ਹੈ, ਲੇਡੀਜ਼ ਮੇਅਰ ਹੋਣਾ ਚਾਹੀਦਾ ਜੀ?
ਮੇਰੇ ਦਿਲ ਦੀਆਂ ਭਾਵਨਾ ਮੈਂ ਜਿਹੜੀਆਂ ਹੋਣੀਆਂ, ਮੈਂ ਤੁਹਾਨੂੰ ਉਹ ਮੈਂ ਕਿਸੇ ਨੂੰ ਦੱਸਦਾ ਨਹੀਂ ਹੈ, ਉਹ ਮੇਰੇ ਵਿੱਚ ਤੇ ਰੱਬ ਦੇ ਵਿੱਚ ਹੁੰਦੀਆਂ।
ਲੇਕਿਨ ਰਾਜਾ ਜੀ ਜਿਸ ਤਰ੍ਹਾਂ ਰਾਜਾ ਜੀ ਜਿਸ ਤਰ੍ਹਾਂ
ਯਾਰ ਦਿੱਲੀੋਂ ਮੋਹਰ ਲੱਗੇਗੀ, ਦਿੱਲੀੋਂ ਦਿੱਲੀੋਂ ਮੋਹਰ ਲੱਗੇਗੀ ਹੁਣ।
ਕਿਉਂ ਦਿੱਲੀੋਂ ਕਿਉਂ ਮੋਹਰ ਲੱਗੇਗੀ?
ਹਾਈ ਕਮਾਂਡ ਕੇ ਤੁਸੀਂ ਹੁਣ ਪੰਜਾਬ ਹਾਈ ਕਮਾਂਡ ਤੇ ਤੁਸੀਂ ਹੋ, ਤੁਸੀਂ ਕਹਿੰਦੇ ਹਾਈ ਕਮਾਂਡ, ਹੁਣ ਕਿਹੜੀ high command? Punjab high command ਤੇ ਤੁਸੀਂ ਹੋ।
ਨਹੀਂ, ਅਸੀਂ ਕੋਈ ਹਾਈ ਕਮਾਂਡ ਨਹੀਂ ਹੈ, ਪਰ ਮੈਨੂੰ ਲੱਗਦਾ ਕਿ ਪੰਜਾਬ ਅੰਮ੍ਰਿਤਸਰ ਦੇ ਕੌਂਸਲਰ ਇਹ ਫੈਸਲਾ ਕਰਨਗੇ ਕਿ ਮੇਅਰ ਕੌਣ ਹੋਏ।
क्या बात है, सबसे बड़ी बात हम आपको बता।
ਅੱਛਾ ਸਰ, ਕੁਝ ਕੌਂਸਲਰਾਂ ਦੀ ਡਿਮਾਂਡ ਹੈ ਕਿ ਉਹਨਾਂ ਨੂੰ ਵੀ ਹਾਰ ਹੋਈ ਹੈ, ਜਿਸ ਤਰ੍ਹਾਂ ਦੋ ਵੋਟਾਂ ਤੋਂ ਤੁਹਾਡੇ ਨਾਲ ਖਲੋਤੇ ਨੇ, ਉਹਨਾਂ ਦੀ ਹਾਰ ਹੋਈ ਹੈ, ਪਰ ਕਾਫੀ ਜਾਲੀ ਵੋਟਾਂ ਵੀ ਭੁਗਤੀਆਂ ਉਹਦੇ 'ਚ, ਉਹਦਾ ਕੀ ਹੱਲ ਕੋਈ ਕੀਤਾ ਜਾਏ?
ਸੋ ਜਿਹੜਾ ਸ਼ੈਲੀ ਜੀ ਦਾ ਮਸਲਾ ਹੈ ਦੋ ਵੋਟਾਂ ਵਾਲਾ, ਇਹਨੂੰ ਮੈਂ ਮੈਂ ਕਹਿਣਾ ਅੱਜ ਭੁੱਲ ਗਿਆ। ਅਸੀਂ ਇਸ ਮਸਲੇ ਨੂੰ ਪੰਜਾਬ ਦੀ ਹਾਈ ਕੋਰਟ 'ਚ ਲੈ ਕੇ ਜਾਵਾਂਗੇ। ਮੈਂ ਇਸ ਮਸਲੇ ਨੂੰ ਲੋਕ ਸਭਾ 'ਚ ਲੈ ਕੇ ਜਾਵਾਂ, ਕਿਉਂਕਿ ਇਹ ਬੜਾ ਗੰਭੀਰ ਮਸਲਾ ਹੈ ਕਿ ਮਰੇ ਹੋਏ ਬੰਦਿਆਂ ਦੀਆਂ ਵੋਟਾਂ ਪੈ ਜਾਣੀਆਂ। ਇਹ ਆਰ ਓ ਤੇ ਕੁਐਸਚਨ ਮਾਰਕ ਹੈ। ਔਰ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਜਾਂ ਪਵਾਈਆਂ, ਇਹ ਕੱਟੀਆਂ ਕਿਉਂ ਨਹੀਂ ਗਈਆਂ, ਉਹਨਾਂ ਤੇ ਮੁਕੰਮਲ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਲੋਕ ਵੋਟ ਪਾ ਕੇ ਗਏ, ਉਹਨਾਂ ਤੇ ਵੀਹ ਚਾਰ ਸੌ ਵੀਹ ਸਤਾਹਠ ਅਠਾਹਠ ਚਾਰ ਸੌ ਇਕਹੱਤਰ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਮੈਂ ਸ਼ੈਲੀ ਜੀ ਨੂੰ ਕਹਾਂਗਾ ਕਿ ਆਪਣੇ ਵਕੀਲ ਨਾਲ ਰਾਏ ਕਰਕੇ ਇੱਥੇ ਲੋਕਲ ਪੁਲਿਸ ਥਾਣੇ ਕਮਿਸ਼ਨਰ ਦੇ ਕੰਪਲੇਂਟ ਦਿਓ।
ਔਰ ਨਾਲ ਦੀ ਨਾਲ ਇਹ ਆਰਓ ਨੂੰ ਪਾਓ। ਉਸ ਤੋਂ ਬਾਅਦ ਉਹਨਾਂ ਦੇ ਆਧਾਰ ਤੇ ਅਸੀਂ ਇਹ ਪੰਜਾਬ ਜਾਵਾਂਗੇ, ਫਿਰ ਹਾਈ ਕੋਰਟ ਜਾਵਾਂਗੇ ਤੇ ਫਿਰ ਇਲੈਕਸ਼ਨ ਕਮਿਸ਼ਨ ਦੇਸ਼ ਦੇ ਕੋਲੇ ਜਾਵਾਂਗੇ ਔਰ ਇਹਦੀ ਮੁਕੰਮਲ ਲੜਾਈ ਲੜਾਂਗੇ। ਔਰ ਸੌ ਪਰਸੈਂਟ ਮੈਨੂੰ ਲੱਗਦਾ ਜਿਸ ਪ੍ਰਕਾਰ ਦਾ ਇਹ ਕੇਸ ਹੈ, ਮੈਨੂੰ ਲੱਗਦਾ ਕਿ ਇਹਦੇ ਵਿੱਚ ਡੈਫੀਨੇਟਲੀ ਸਟੇ ਹੋਏਗਾ ਤੇ ਦੁਬਾਰਾ ਚੁਣਾਵ।
ਅੱਛਾ, ਵਿਰੋਧੀ ਇਹ ਖੱਪ ਉਡਾ ਰਹੇ ਕਿ ਕਾਂਗਰਸ ਦੇ ਕੌਂਸਲਰ ਛੱਡ ਕੇ ਉਹਨਾਂ ਦੇ ਸੰਪਰਕ 'ਚ ਹੈਗੇ ਨੇ ਦਸ ਤੋਂ ਵੱਧ।
ਕੋਈ ਪਤਾ ਨਹੀਂ, ਹੋ ਸਕਦਾ ਹੈ ਦਸ ਤੋਂ ਵੱਧ ਹੋਣ ਚਾਹੇ ਪੀਆਂ ਤੋਂ। ਇਹ ਨਾ
ਕਾਂਗਰਸ ਦੇ ਆਪ ਦੇ ਸੰਪਰਕ 'ਚ
ਲੇਕਿਨ ਰਾਜਾ ਜੀ, ਤੁਸੀਂ ਹਮੇਸ਼ਾ ਹੀ ਜਿਹੜੇ
ਇਹ ਨਾ ਹੋਵੇ ਇਹ ਨਾ ਹੋਵੇ ਇਹ ਨਾ ਹੋਵੇ ਵੀ ਝਾੜੂ ਵਾਲਿਆਂ 'ਚ ਆਪਸ ਵਿੱਚ ਉਹਨਾਂ ਦੇ ਦਸ ਵੀਹ ਸਾਡੇ ਨਾਲ ਸੰਪਰਕ 'ਚ ਹੋਣ, ਲੇਕਿਨ ਅਸੀਂ ਇਸ ਤਰ੍ਹਾਂ ਦੀ ਟ੍ਰੇਡਿੰਗ ਨਹੀਂ ਕਰਦੇ।
ਪਰ ਕੁੰਵਰ ਵਿਜੇ ਪ੍ਰਤਾਪ ਵੀ ਬੜੇ ਨਾਰਾਜ਼ ਨੇ ਆਮ ਆਦਮੀ ਪਾਰਟੀ ਤੋਂ।
ਇੱਕ ਕੁੰਵਰ ਵਿਜੇ ਪ੍ਰਤਾਪ ਨਾਰਾਜ਼ ਨਹੀਂ ਹੈ, ਸਮੁੱਚੀ ਆਮ ਆਦਮੀ ਪਾਰਟੀ ਨਾਰਾਜ਼।
ਰਾਜਾ ਜੀ, ਰਾਜਾ ਜੀ,
ਤੁਸੀਂ ਵੇਖ ਸਕਦੇ ਹੋ ਇਸ ਵੇਲੇ ਕਿ ਇਸ ਵੇਲੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਗੱਲਬਾਤ ਕਰ ਰਹੇ ਸਨ ਔਰ ਖੁੱਲ੍ਹ ਕੇ ਗੱਲਾਂ ਜਿਹੜੀਆਂ ਕੀਤੀਆਂ ਨੇ ਔਰ ਜਿਹੜਾ ਹੈ ਪੰਜਾਬ ਦੇ ਮਸਲੇ ਦੇ ਉੱਤੇ ਗੱਲਬਾਤ ਕੀਤੀ ਹੈ। ਔਰ ਦੇਖਣਾ ਹੋਏਗਾ ਕਿ ਹੁਣ ਮੇਅਰ ਦਾ ਉਮੀਦਵਾਰ ਕੌਣ ਹੁੰਦਾ, ਕਿਉਂਕਿ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਵੇਟ ਕੀਤੀ ਜਾ ਰਹੀ। ਤਸਵੀਰ ਇੱਕ ਵਾਰ ਫਿਰ ਦਿਖਾਉਂਦੇ ਹਾਂ ਤੁਹਾਨੂੰ ਲਗਾਤਾਰ ਕਿ ਉਹਨਾਂ ਨੇ ਕਿਹਾ ਕਿ ਜਿਹੜਾ ਹੈ ਕਿ ਕੋਈ ਨਾ ਕੋਈ ਦਾਅਵੇਦਾਰ ਹੋਏਗਾ, ਲੇਕਿਨ ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ। ਔਰ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ। ਫਿਲਹਾਲ ਸੱਚ ਕੌਣ ਹੋਊਗਾ, ਇਹ ਦੇਖਣ ਵਾਲੀ ਗੱਲ ਹੋਏਗੀ।